ਬੀਜੇਪੀ ਸਰਕਾਰ ਹਾਏ!
ਲੋਕ ਸਭਾ ਚੋਣਾਂ ਦਾ ਬਿਗਲ ਜਿਹੜਾ ਵੱਜ ਚੁੱਕਾ ਹੋਇਆ ਹੈ ਤੇ ਹਰ ਪਾਰਟੀ ਆਪਣਾ ਆਪਣੀ ਕੰਪੇਨ ਕਰਨ ਲਈ ਮੈਦਾਨਾਂ ਦੇ ਵਿੱਚ ਆ ਚੁੱਕੀ ਹੈ। ਅੱਜ ਆਪਾਂ ਖੜੇ ਹਾਂ ਹਲਕਾ Majitha ਦੇ ਇਤਿਹਾਸਕ ਕਸਬਾ ਚਵਿੰਡਾ ਦੇਵੀ ਦੇ ਵਿੱਚ, ਜਿੱਥੇ ਭਾਜਪਾ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਜੀ ਇੱਥੇ ਪਹੁੰਚ ਰਹੇ ਹਨ ਤੇ ਪਰ ਇਸ ਵੇਲੇ ਇਹ ਜਿਹੜਾ ਚਵਿੰਡਾ ਦੇਵੀ ਹੈ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਹੋ ਚੁੱਕਾ ਹੈ। ਮੈਂ ਦਿਖਾਣਾ ਚਾਹਾਂਗਾ ਕਿ ਦੇਖ ਸਕਦੇ ਹੋ ਤੁਸੀਂ ਕਿ ਆਪਣੇ ਕੈਮਰਾਮੈਨ ਨੂੰ ਕਿ ਦਿਖਾਵੇ ਕਿ ਕਿਸ ਤਰ੍ਹਾਂ ਪੁਲਿਸ ਹੀ ਪੁਲਿਸ ਇਸ ਵੇਲੇ ਇੱਥੇ ਖੜੀ ਹੈ, ਕਿਉਂਕਿ ਜਿੱਥੇ ਚੋਣ ਮੁਹਿੰਮ ਹਰ ਉਮੀਦਵਾਰ ਦੀ ਤੇਜ਼ ਹੁੰਦੀ ਨਜ਼ਰ ਆ ਰਹੀ ਹੈ, ਉੱਥੇ ਹੀ ਭਾਜਪਾ ਦੀ ਹਰ ਜਗ੍ਹਾ ਦੇ ਉੱਤੇ ਵਿਰੋਧ ਹੁੰਦਾ ਨਜ਼ਰ ਆ ਰਿਹਾ ਹੈ, ਜਿਹਦੇ ਕਾਰਨ ਭਾਜਪਾ ਦੀ ਜਿਹੜੀ ਚੋਣ ਮੁਹਿੰਮ ਨੂੰ ਜਿਹੜਾ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਫਰਕ ਪੈਂਦਾ ਨਜ਼ਰ ਆ ਰਿਹਾ ਕਿ ਕਿਸਾਨ ਮੈਦਾਨ ਦੇ ਵਿੱਚ ਆ ਕੇ ਭਾਜਪਾ ਦੇ ਉਮੀਦਵਾਰਾਂ ਦੇ ਖਿਲਾਫ ਆਪਣੇ ਰੋਸ ਪ੍ਰਗਟ ਕਰ ਰਹੇ ਹਨ। ਆਹ ਦੇਖ ਸਕਦੇ ਹੋ ਇੱਥੇ ਚਵਿੰਡਾ ਦੇ ਵਿੱਚ ਕਿਸਾਨ ਵੀ ਇੱਥੇ ਬੈਠ ਚੁੱਕੇ ਆ, ਕਿਉਂਕਿ ਥੋੜ੍ਹੀ ਦੇਰ ਤੱਕ ਹੀ ਇੱਥੇ ਤਰਨਜੀਤ ਸਿੰਘ ਸੰਧੂ ਹੋਣਾ ਨੇ ਇੱਥੇ ਪਹੁੰਚਣਾ ਹੈ ਚਵਿੰਡਾ ਦੇਵੀ ਦੇ ਵਿੱਚ, ਜਿੱਥੇ ਇੱਥੇ ਤਰਨਜੀਤ ਸਿੰਘ ਸੰਧੂ ਹੋਣਾ ਨੇ ਇੱਥੇ ਇੱਕ ਬਾਲਮੀਕ ਭਾਈਚਾਰੇ ਦੇ ਆਗੂਆਂ ਨੂੰ ਆਪਣੇ ਬੀਜੇਪੀ ਦੇ ਵਿੱਚ ਸ਼ਾਮਲ ਕਰਨਾ ਹੈ। ਉੱਥੇ ਹੀ ਕਿਸਾਨ ਜਿਹੜੇ ਡਟੇ ਹੋਏ ਨੇ ਉਹਨਾਂ ਦਾ ਵਿਰੋਧ ਕਰਨ ਵਾਸਤੇ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਕਿਸਾਨ ਇੱਥੇ ਖੜੇ ਹਨ ਤੇ ਹੋਰ ਵੀ ਕਿਸਾਨ ਇੱਥੇ ਆਪਣਾ ਵਿਰੋਧ ਜ਼ਾਹਰ ਕਰਨ ਵਾਸਤੇ ਪਹੁੰਚ ਰਹੇ ਹਨ, ਜੋ ਬੀਜੇਪੀ ਦੇ ਕਿਤੇ ਨਾ ਕਿਤੇ ਮੁਹਿੰਮ ਨੂੰ ਕਿਤੇ ਨਾ ਕਿਤੇ ਖੋਰਾ ਲਾ ਸਕਦੇ ਹਨ, ਕਿਉਂਕਿ ਕਿਸਾਨਾਂ ਦੀ ਗਿਣਤੀ ਜ਼ਿਆਦਾ ਹੈ ਤੇ ਕਿਸਾਨ ਜਿਹੜੇ ਆਪਣੇ ਵਿਰੋਧ ਦੇ ਵਿੱਚ ਡਟੇ ਹਨ। ਸਾਡੇ ਨਾਲ ਕੁਝ ਕਿਸਾਨ ਆਗੂ ਵੀ ਖੜੇ ਹਨ, ਉਹਨਾਂ ਨੂੰ ਪੁੱਛਦੇ ਹਾਂ ਕਿ ਜਿਹੜਾ ਇਸ ਵੇਲੇ ਇੱਥੇ ਖੜੇ ਹਨ ਕਿਸ ਮਕਸਦ ਨਾਲ ਖੜੇ ਹਨ ਤੇ ਕੀ ਕਹਿਣਾ ਚਾਹੁੰਦੇ ਨੇ ਇਸ ਵੇਲੇ। ਕੀ ਨਾਮ ਤੁਹਾਡਾ?
ਮੇਜਰ ਸਿੰਘ, ਜ਼ੋਨ ਸਕੱਤਰ ਬਾਬਾ ਬੁੱਢਾ ਸਾਹਿਬ ਦਾ।
ਮੇਜਰ ਸਿੰਘ ਜੀ, ਅੱਜ ਇੱਥੇ ਖੜੇ ਜੀ, ਕੀ ਕਾਰਨ?
ਇੱਥੇ ਜੀ ਜੋ ਭਾਜਪਾ ਵੱਲੋਂ ਕੈਂਡੀਡੇਟ ਖਿਲਾਰਿਆ ਗਿਆ ਤਰਨਜੀਤ ਸਿੰਘ ਸੰਧੂ, ਆਪਾਂ ਉਹਨੂੰ ਇਹ ਦੱਸਣ ਵਾਸਤੇ ਕਿ ਜੇ ਦਿੱਲੀ ਜਾਈਏ ਤੇ ਰਸਤੇ ਦੇ ਵਿੱਚ ਸਾਡੇ ਵਾਸਤੇ ਕੰਡੇ ਗੱਡੇ ਜਾਣ, ਸਾਡੇ ਵਾਸਤੇ ਸਰੀਏ ਗੱਡੇ ਜਾਣ, ਕੰਧਾਂ ਕੀਤੀਆਂ ਜਾਣ। ਜੇ ਤੁਸੀਂ MP ਬਣ ਕੇ ਤੇ ਦਿੱਲੀ ਜਾਣਾ ਤੇ ਅਸੀਂ ਦਿੱਲੀ ਕਿਉਂ ਨਹੀਂ ਜਾ ਸਕਦੇ? ਇਸ ਕਰਕੇ ਸਾਨੂੰ ਨਜਾਇਜ਼ ਗੋਲੀਆਂ ਮਾਰੀਆਂ ਜਾਣ, ਸਾਡੇ ਉੱਤੇ ਇੰਨੇ ਜ਼ਿਆਦਾ ਗੈਸ ਵਾਲੇ ਉਹ ਬੰਬ ਸੁੱਟੇ ਆ ਕਿ ਸਾਡੀਆਂ ਅਜੇ ਤੱਕ ਅੱਖਾਂ ਨਹੀਂ ਠੀਕ ਹੋਈਆਂ, ਗਲੇ ਨਹੀਂ ਠੀਕ ਹੋਏ। ਸਾਡੇ ਤੇ ਇੰਨਾ ਤਸ਼ੱਦਦ ਕਰਕੇ ਤੇ ਸਾਡੇ ਕੋਲ ਵੋਟਾਂ ਮੰਗਣ ਦਾ ਹੱਕ ਨਹੀਂ। ਜੇ ਅਸੀਂ ਦਿੱਲੀ ਨਹੀਂ ਜਾ ਸਕਦੇ ਤੇ ਪਿੰਡਾਂ 'ਚ ਆਉਣ 'ਚ ਉਹਨਾਂ ਦਾ ਵਿਰੋਧ ਕਰਨ ਵਾਸਤੇ ਅਸੀਂ ਇਕੱਠੇ ਹੋਏ ਹਾਂ। ਸਾਡੀ ਲੜਾਈ ਕੋਈ ਨਹੀਂ ਉਹਨਾਂ ਨਾਲ ਉਤਰਾ।
ਕੀ ਵਿਰੋਧ ਜਾਰੀ ਰਹੇਗਾ ਜਿੰਨੀ ਦੇਰ ਇਲੈਕਸ਼ਨ ਹੈ?
ਜਿੰਨਾ ਚਿਰ ਇਲੈਕਸ਼ਨ ਹੈ ਓਨਾ ਚਿਰ ਵਿਰੋਧ ਜਾਰੀ ਰਹੂਗਾ, ਜਿੰਨਾ ਚਿਰ ਸਾਡੀਆਂ ਮੰਗਾਂ ਜਿਹੜੀਆਂ ਮੰਨੀਆਂ ਸੀ, ਅਸੀਂ ਤੇ ਉਹੋ ਹੀ ਮੰਗਣ ਡਏ ਆ ਵੀ ਜਿਹੜੀਆਂ ਮੰਨੀਆਂ ਵਾ ਸਾਨੂੰ ਉਹ ਦੇ ਦਿਓ। ਤੇ ਪਰ ਨਹੀਂ, ਇਹਨਾਂ ਨੇ ਮੰਨ ਕੇ ਪਿਛਲੇ ਸੰਘਰਸ਼ ਦੇ ਵਿੱਚ ਤੇ ਜਵਾਬ ਦੇ ਦਿੱਤਾ ਵਾ। MSP ਦੀ ਗਰੰਟੀ ਦੇਣੀ ਸੀ, ਲਖੀਮਪੁਰ ਜਿਹੜੀ ਗੱਡੀ ਚੜ੍ਹਾਈ ਆ, ਸ਼ੁਭਕਰਨ ਨੂੰ ਗੋਲੀ ਮਾਰੀ ਆ, ਸਾਡੇ ਉੱਤੇ ਜਿਹੜਾ ਇੰਨਾ ਗੋਲਾਬਾਰੀ ਕੀਤੀ ਆ ਉੱਥੇ ਸ਼ੰਭੂ ਬਾਰਡਰ ਦੇ ਉੱਤੇ। ਅਸੀਂ ਤੇ ਇਹ ਇਨਸਾਫ ਮੰਗਦੇ ਆ ਵੀ ਵੋਟਾਂ ਤੁਸੀਂ ਮੰਗਣ ਆ ਗਏ ਤੇ ਸਾਨੂੰ ਇਨਸਾਫ ਤੇ ਪਹਿਲਾਂ ਦੇ ਲਿਓ ਵੀ ਸਾਡੇ ਨਾਲ ਕੀ ਕੀਤਾ ਵਾ। ਇਸ ਕਰਕੇ ਵੋਟਾਂ ਦੇ ਹੱਕਦਾਰ ਹੀ ਨਹੀਂ।
ਕੀ ਸਮਝਦੇ ਕੀ ਹੋ ਕਿ ਕਿਉਂ ਨਹੀਂ ਇਹ ਚੀਜ਼ਾਂ ਕਰ ਰਹੇ, ਕਾਰਨ ਕੀ ਸਮਝਦੇ?
ਕਾਰਨ ਧੱਕਾ ਕਰ ਰਹੇ ਆ। ਬਾਰਡਰ ਸ਼ਾਇਦ ਤੁਸੀਂ ਗਏ ਹੋ, ਤੁਸੀਂ ਪ੍ਰੈਸ ਵਾਲੇ ਜੇ, ਐਡਾ ਸਖਤ ਬਾਰਡਰ ਤੇ ਪਾਕਿਸਤਾਨ ਦਾ ਤੇ ਚਾਈਨਾ ਦਾ ਨਹੀਂ ਇਹਨਾਂ ਨੇ ਕੀਤਾ ਜਿੰਨਾ ਕੀਤਾ। 6-6 ਫੁੱਟ ਕੰਧ ਅਜੇ ਵੀ ਆ ਤੇ ਉਧਰ CRP ਲਾਈ ਆ, ਪੁਲਿਸ ਲਾਈ ਆ। ਮਤਲਬ ਕੀ ਆ ਵੀ ਸਾਨੂੰ ਜਿਤਨਾ ਵੱਖਰਿਆਂ ਕਰ ਦਿੱਤਾ ਵਾ, ਆਹ ਧੱਕਾ ਕੀਤਾ ਜਾ ਰਿਹਾ।
ਹੁਣ ਅੱਜ ਇਹਨਾਂ ਨੇ ਆਉਣਾ ਹੈ ਤੇ ਕਿਸ ਤਰ੍ਹਾਂ ਦਾ ਵਿਰੋਧ, ਸ਼ਾਂਤਮਈ ਵਿਰੋਧ ਹੈ ਕਿ ਕਿਸ ਤਰ੍ਹਾਂ?
ਆਪਣੀ ਲੜਾਈ ਕੋਈ ਨਹੀਂ ਗੀ, ਸ਼ਾਂਤਮਈ ਵਿਰੋਧ ਆ। ਇਹ ਉਹਨਾਂ ਨੂੰ ਦੱਸਣਾ ਵਾ ਵੀ ਤੁਸੀਂ ਸੁੱਤੇ ਜੇ ਤੇ ਜਾਗੋ, ਜਿਹੜੀਆਂ ਸਾਡੀਆਂ ਮੰਗਾਂ ਸਾਨੂੰ ਦੇ ਦਿਓ, ਸਾਡਾ ਤੁਹਾਡੇ ਨਾਲ ਵਿਰੋਧ ਹੀ ਕੋਈ ਨਹੀਂਗਾ।
ਬਿਲਕੁਲ ਜੀ, ਸ਼ਾਂਤਮਈ ਵਿਰੋਧ ਹੈ। ਇਸ ਵੇਲੇ ਉਹਨਾਂ ਦਾ ਰੋਸ਼ ਹੈ, ਜੋ ਕਿਸਾਨਾਂ ਦਾ ਰੋਸ਼ ਕਾਫੀ ਪਿਛਲੇ ਕਾਫੀ ਸੰਘਰਸ਼ ਇਹਨਾਂ ਨੇ ਜਿਹੜੇ ਕੀਤੇ, ਦਿੱਲੀ 'ਚ ਵੀ ਸੰਘਰਸ਼ ਕੀਤੇ, ਕਾਫੀ ਜਗ੍ਹਾ 'ਤੇ ਜਾ ਕੇ ਸੰਘਰਸ਼ ਕੀਤੇ, ਉਸ ਦੇ ਤਹਿਤ ਵੀ ਇਹਨਾਂ ਦੇ ਸ਼ਾਂਤਮਈ ਪੂਰੀ ਤਰ੍ਹਾਂ ਰੋਸ਼ ਇਹਨਾਂ ਨੇ ਆਪਣਾ ਤਰਨਜੀਤ ਸਿੰਘ ਸੰਧੂ ਨੂੰ ਦਿਖਾਣਾ ਹੈ, ਤਾਂ ਜੋ ਉਹਨਾਂ ਦੀਆਂ ਮੰਗਾਂ ਦਾ ਜਿਹੜਾ ਸਿਲਸਿਲਾ ਹੈ ਉਹ ਦੁਬਾਰਾ ਸਰਕਾਰ ਤੱਕ ਪਹੁੰਚਾਇਆ ਜਾ ਸਕੇ। ਦੇਖ ਸਕਦੇ ਹੋ ਲਿਖਿਆ ਤੇ MSP ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ, ਸਾਰੀਆਂ ਫਸਲਾਂ ਦੇ ਭਾਅ C250 ਪਰ 50% ਫਾਰਮੂਲੇ ਅਨੁਸਾਰ ਤੈਅ ਕੀਤਾ ਜਾਵੇ। ਇਸ ਤਰ੍ਹਾਂ ਦੇ ਕਿ ਤਕਰੀਬਨ ਤਕਰੀਬਨ ਇੱਥੇ 12 ਮੰਗਾਂ ਇਹਨਾਂ ਨੇ ਲਿਖੀਆਂ ਹਨ, ਜੋ ਤਕਰੀਬਨ ਤਕਰੀਬਨ ਲੱਗਦਾ ਹੈ ਕਿ ਜਾਇਜ਼ ਹੀ ਹੈ। ਖੇਤੀ ਨੂੰ ਪ੍ਰਦੂਸ਼ਣ ਕਾਨੂੰਨ ਤੋਂ ਬਾਹਰ ਕੀਤਾ ਜਾਵੇ, ਪਿਛਲੇ ਅੰਦੋਲਨ ਤੇ ਪਰਚੇ ਰੱਦ ਕੀਤੇ ਜਾਣ, ਬਿਜਲੀ ਐਕਟ ਨੂੰ 2023 ਨੂੰ ਰੱਦ ਕੀਤਾ ਜਾਵੇ। ਬਿਲਕੁਲ ਜੀ, ਆ ਜਿਹੜੇ 12 ਇੱਕ ਉਹਨਾਂ ਦੀਆਂ ਮੰਗਾਂ, ਛੋਟ ਛੋਟੀਆਂ ਮੰਗਾਂ ਜਿਹੜੀਆਂ ਕਿਸਾਨ ਨੂੰ ਮੰਗ ਰਹੀ ਹੈ, ਮੰਗ ਰਹੇ ਕਿਸਾਨ ਜਿਹੜੇ ਆਪਣੇ ਸਰਕਾਰ ਕੋਲੋਂ, ਕਿਸਾਨ ਨੂੰ ਵੀ ਇਹਨਾਂ ਦਾ ਕੁਛ ਨਾ ਕੁਛ ਸੋਚਣਾ ਚਾਹੀਦਾ ਤਾਂ ਜੋ ਇਹ ਵੀ ਪੰਜਾਬ ਨੂੰ ਖੁਸ਼ਹਾਲ ਬਣਾਉਣ ਦੇ ਵਿੱਚ, ਜਿਵੇਂ ਪਹਿਲਾਂ ਕਿਸਾਨ ਖੁਸ਼ਹਾਲ ਬਣਾਉਂਦੇ ਸੀ, ਉਵੇਂ ਹੀ ਹੁਣ ਵੀ ਕਿਸਾਨ ਪੰਜਾਬ ਨੂੰ ਖੁਸ਼ਹਾਲ ਬਣਾ ਸਕਣ ਤੇ ਤਾਂ ਜੋ ਕਿਸਾਨ ਫਿਰ ਇੱਕ ਵਾਰੀ ਸੋਨੇ ਦੀ ਚਿੜੀਆ ਕਹਿਲਾਈ ਜਾ ਸਕੇ। ਕੈਮਰਾਮੈਨ ਰਜਿੰਦਰ ਰਾਜ ਦੇ ਨਾਲ ਸੁਨੀਲ ਦੇਵਗਨ, PTC news, Chawinda Devi.